ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੇ ਜੱਦੀ ਪਿੰਡ ਬਾਦਲ ਤੋਂ ਭਰਤੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ, ਕਿਉਂਕਿ ਅੱਜ 20 ਜਨਵਰੀ ਹੈ ਔਰ ਜਿਵੇਂ ਕਿ ਕੋਰ ਕਮੇਟੀ ਦੇ ਵਿੱਚ ਇਹ ਫੈਸਲਾ ਲਿਆ ਗਿਆ ਸੀਗਾ ਕਿ ਅਕਾਲੀ ਦਲ 20 ਜਨਵਰੀ ਤੋਂ 20 ਫਰਵਰੀ ਤੱਕ ਜਿਹੜੀ ਹੈ ਉਹ ਭਰਤੀ ਪ੍ਰਕਿਰਿਆ ਸ਼ੁਰੂ ਕਰੇਗਾ, ਮੈਂਬਰਸ਼ਿਪ ਡਰਾਈਵ ਵੀ ਇਹਨੂੰ ਕਹਿੰਦੇ ਆ। ਇਸੇ ਦੇ ਚਲਦਿਆਂ ਅੱਜ ਅਕਾਲੀ ਦਲ ਪੂਰੇ ਉਤਸ਼ਾਹ ਦੇ ਨਾਲ ਪੰਜਾਬ ਭਰ ਵਿੱਚ ਤੇ ਆਂਢ ਗੁਆਂਢ ਦੇ ਸੂਬਿਆਂ ਦੇ ਵਿੱਚ ਇਸ ਭਰਤੀ ਪ੍ਰਕਿਰਿਆ ਨੂੰ ਅੰਜਾਮ ਦੇ ਰਿਹਾ। ਔਰ ਸਭ ਤੋਂ ਦਿਲਚਸਪ ਗੱਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ, ਜਿਹੜੇ ਸਾਬਕਾ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਡਿਪਟੀ ਮੁੱਖ ਮੰਤਰੀ ਨੇ, ਕੇਂਦਰ ਦੇ ਵਿੱਚ ਵਜ਼ੀਰ ਰਹਿ ਚੁੱਕੇ ਆ, ਉਹਨਾਂ ਮੁੜ ਤੋਂ ਇੱਕ ਵਾਰ ਫੇਰ ਆਪਣੀ ਹੀ ਪਾਰਟੀ, ਜਿਹਦੇ ਉਹ ਪ੍ਰਧਾਨ ਰਹਿ ਚੁੱਕੇ ਆ, ਉਹਦੀ ਮੈਂਬਰਸ਼ਿਪ ਲਈ ਹੈ। ਔਰ ਇਹਦੇ ਨਾਲ ਹੀ ਸੁਖਬੀਰ ਬਾਦਲ ਹੋਣਾਂ ਦਾ ਇਹ ਵੀ ਕਹਿਣਾ ਹੈ ਬਈ ਸਾਡਾ ਜਿਹੜਾ ਟੀਚਾ ਹੈ ਇਹ 50 ਲੱਖ ਨਵੀਆਂ ਭਰਤੀਆਂ ਦਾ। ਪਰ ਸਵਾਲ ਇਹ ਆ ਬਈ ਪਹਿਲਾਂ ਹੀ ਅਕਾਲੀ ਦਲ ਦਾ ਇੱਕ ਮਜ਼ਬੂਤ ਕਾਡਰ ਜ਼ਰੂਰ ਹੈਗਾ, ਕਿਉਂਕਿ ਅਕਾਲੀ ਦਲ ਹੁਣ ਤੱਕ ਸੂਬੇ ਦੇ ਵਿੱਚ ਪੰਜ ਵਾਰ ਸਰਕਾਰ ਬਣਾ ਚੁੱਕਾ। ਮਰਹੂਮ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਜਿਹੜੇ ਆ, ਉਹ ਪੰਜ ਵਾਰ ਸੂਬੇ ਦੀ ਨੁਮਾਇੰਦਗੀ ਕਰ ਚੁੱਕੇ ਆ ਬਤੌਰ ਮੁੱਖ ਮੰਤਰੀ। ਅਗਰ ਇਸੇ ਤਰ੍ਹਾਂ ਜਿਹੜੇ ਪੁਰਾਣੇ ਮੈਂਬਰਸ ਆ, ਉਹ ਵੀ ਦੁਬਾਰਾ ਭਰਤੀ ਪ੍ਰਕਿਰਿਆ ਦੇ ਵਿੱਚ ਭਾਗ ਲੈਣਗੇ, ਮੈਂਬਰਸ਼ਿਪ ਹਾਸਲ ਕਰਨਗੇ, ਤਾਂ ਹੋ ਸਕਦਾ ਹੈ ਜਿਹੜਾ 50 ਲੱਖ ਦਾ ਨਵੀਂ ਭਰਤੀ ਪ੍ਰਕਿਰਿਆ ਕਰਨ ਦਾ ਟੀਚਾ, ਉਹਨੂੰ ਸਰ ਕਰਨਾ ਸੌਖਾ ਹੋਵੇ। ਖੈਰ ਬਹਰਹਾਲ, ਪਰ ਇਹਦੇ ਉੱਤੇ ਇੱਕ ਅਸਮੰਜਸ ਵੀ ਬਣਿਆ ਹੋਇਆ, ਇੱਕ ਜਿਹੜਾ ਸਵਾਲੀਆ ਨਿਸ਼ਾਨ ਵੀ ਆ, ਕਿਉਂਕਿ ਗੁਰਪ੍ਰਤਾਪ ਸਿੰਘ ਵਡਾਲਾ, ਜਿਹੜੇ ਕਿ ਸੁਧਾਰ ਲਹਿਰ ਦੇ ਨਾਲ ਜੁੜੇ ਹੋਏ ਆ, ਉਹ ਨਿਰੰਤਰ ਹੀ ਧਾਮੀ ਸਾਹਿਬ, ਜਿਹੜੇ ਕਿ ਐਸਜੀਪੀਸੀ ਪ੍ਰਧਾਨ ਹੈ, ਤੇ ਜਥੇਦਾਰ ਅਕਾਲ ਤਖਤ ਗਿਆਨੀ ਰਘਬੀਰ ਸਿੰਘ ਹੋਣਾਂ ਦੇ ਨਾਲ ਮੁਲਾਕਾਤ ਕਰ ਰਹੇ ਆ ਬਈ ਜਿਹੜੀ ਭਰਤੀ ਪ੍ਰਕਿਰਿਆ ਵਾਸਤੇ ਤੁਸੀਂ ਸੱਤ ਮੈਂਬਰੀ ਕਮੇਟੀ ਬਣਾਈ ਸੀ, ਉਹਦੇ ਵਿੱਚ ਮੈਨੂੰ ਤਾਂ ਥਾਂ ਦਿੱਤੀ ਕੋਈ ਨਹੀਂ ਔਰ ਨਾ ਹੀ ਧਾਮੀ ਸਾਹਿਬ ਨੂੰ ਉਹਦਾ ਸਰਬਰਾਹ ਬਣਾਇਆ ਗਿਆ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਹ ਗੱਲ ਆਖੀ ਗਈ ਸੀਗੀ ਕਿ ਇਹ ਜਿਹੜੀ ਭਰਤੀ ਪ੍ਰਕਿਰਿਆ ਦੀ ਨਿਗਰਾਨੀ ਆ, ਉਹ ਧਾਮੀ ਸਾਹਿਬ ਕਰਨਗੇ ਤੇ ਬਤੌਰ ਚੇਅਰਮੈਨ ਕਰਨਗੇ। ਹੁਣ ਧਾਮੀ ਸਾਹਿਬ ਹੋਣਾਂ ਦੀ ਡਿਊਟੀ ਤਾਂ ਲਾ ਦਿੱਤੀ ਹੈ ਜੰਮੂ ਕਸ਼ਮੀਰ ਦੇ ਵਿੱਚ, ਨਾਲ ਉਹਨਾਂ ਨੂੰ ਜ਼ਿਲ੍ਹਾ ਪੰਜਾਬ ਦਾ ਦਿੱਤਾ ਹੁਸ਼ਿਆਰਪੁਰ, ਜਿਹੜਾ ਉਹਨਾਂ ਦਾ ਆਪਣਾ ਜੱਦੀ ਜ਼ਿਲ੍ਹਾ। ਖੈਰ, ਦੇਖਦੇ ਹਾਂ ਵੀ ਅੱਜ 20 ਜਨਵਰੀ ਤੋਂ ਇਹ ਭਰਤੀ ਪ੍ਰਕਿਰਿਆ ਸ਼ੁਰੂ ਹੋਈ ਹੈ। ਸੁਖਬੀਰ ਸਿੰਘ ਬਾਦਲ ਹੋਣਾਂ ਨੇ ਮੈਂਬਰਸ਼ਿਪ ਇਹਦੀ ਹਾਸਲ ਕਰ ਲਈ ਹੈ ਤੇ 1 ਮਾਰਚ ਨੂੰ ਮੁੜ ਕੇ ਪ੍ਰਧਾਨ ਚੁਣਿਆ ਜਾਣਾ। 20 ਫਰਵਰੀ ਤੱਕ ਇਹ ਪੂਰੀ ਪ੍ਰਕਿਰਿਆ ਚੱਲਣੀ ਹੈ ਤੇ ਦੇਖਦੇ ਹਾਂ ਬਈ ਹੁਣ ਜਿੱਦਾਂ ਖਬਰ ਸੁਖਬੀਰ ਬਾਦਲ ਦੇ ਮੁਤੱਲਕ ਆਈ ਹੈ ਵੀ ਸੁਖਬੀਰ ਬਾਦਲ ਹੋਣਾਂ ਨੇ ਮੁੜ ਕੇ ਆਪਣੀ ਪਾਰਟੀ ਦੀ ਜਿਹੜੀ ਆ ਉਹ ਮੈਂਬਰਸ਼ਿਪ ਹਾਸਲ ਕਰ ਲਈ ਹੈ, ਕੀ ਮੁੜ ਕੇ ਸੁਖਬੀਰ ਬਾਦਲ 1 ਮਾਰਚ ਨੂੰ ਫੇਰ ਪ੍ਰਧਾਨ ਬਣ ਜਾਣਗੇ? ਖੈਰ, ਇਸ ਸਭ ਬਾਰੇ ਸੁਖਬੀਰ ਬਾਦਲ ਕੀ ਕਹਿੰਦੇ ਆ, ਇਹ ਜ਼ਰਾ ਤੁਸੀਂ ਵੀ ਸੁਣੋ।
ਸੀ, ਸ਼੍ਰੋਮਣੀ ਅਕਾਲੀ ਦਲ ਦੇ ਵਰਕਿੰਗ ਪ੍ਰਧਾਨ ਸਾਹਿਬ ਨੇ ਭੂੰਦੜ ਸਾਹਿਬ ਨੇ ਤੇ ਪਾਰਲੀਮੈਂਟਰੀ ਬੋਰਡ ਨੇ 20 ਤਰੀਕ ਤੋਂ ਭਰਤੀ ਦਾ ਐਲਾਨ ਕੀਤਾ। ਸੋ ਅਕਾਲੀ ਦਲ ਦੇ ਵਰਕਰ ਹੋਣ ਦੇ ਨਾਤੇ ਅੱਜ ਮੈਂ badal ਪਿੰਡ ਹੈ, ਜਿੱਥੇ ਦਫ਼ਤਰ ਹੈ ਸਾਡਾ ਅਕਾਲੀ ਦਲ ਦਾ, ਉੱਥੇ ਸਾਡੀ ਮੁਹਿੰਮ ਅੱਜ ਸ਼ੁਰੂ ਹੋਈ ਹੈ ਪਾਰਟੀ ਦੇ ਆਦੇਸ਼ਾਂ ਦੇ ਤਹਿਤ, ਤੇ ਉਸ ਸੰਬੰਧ ਵਿੱਚ ਮੈਂ ਅੱਜ ਆਪਣੀ ਭਰਤੀ ਪਹਿਲੀ ਵਿੱਚ ਸ਼ਾਮਿਲ ਹੋਇਆ ਤੇ ਮੈਂਬਰਸ਼ਿਪ ਆਪਣਾ ਪਰਚੀ ਭਰੀ ਹੈ ਤੇ ਮੈਂਬਰਸ਼ਿਪ ਮੈਂ ਪ੍ਰਾਪਤ ਕੀਤੀ ਹੈ।
ਕਿੰਨਾ ਟੀਚਾ ਕਿੰਨਾ?
ਇੱਥੇ ਵਰਕਰ ਜਿਹੜੇ ਦੱਸ ਰਹੇ ਸੀ, ਤਕਰੀਬਨ 40,000 ਵਰਕਰ ਇਕੱਲੇ ਲੰਬੀ ਹਲਕੇ ਦੇ ਮੈਂਬਰ ਬਣ ਗਏ। ਸਾਡਾ ਟਾਰਗੇਟ ਹੈ ਤਕਰੀਬਨ 50 ਲੱਖ ਤੱਕ ਮੈਂਬਰਸ਼ਿਪ ਸਾਡੀ ਅਕਾਲੀ ਦਲ ਦੀ ਹੈ।
ਸਰ, ਕੁਝ ਕੱਲ੍ਹ ਸ਼੍ਰੋਮਣੀ ਕਮੇਟੀ ਦੇ ਰਿਜ਼ਲਟ ਆਇਆ ਹੈ।
ਦੇਖੋ ਤੁਸੀਂ, ਗੱਲ ਕਲੀਅਰ ਹੈ, ਇਨਫੈਕਟ ਜਿਹੜੇ ਹਰਿਆਣੇ 'ਚ ਰਿਜ਼ਲਟ ਆਏ ਆ, ਬੜੀ ਕਲੀਅਰ ਮੈਸੇਜ ਦਿੱਤਾ ਹੈ ਕਿ ਜਿਹੜੇ ਲੋਕ ਸਿੱਖ ਧਰਮ ਨੂੰ ਵਿੱਚ ਇੰਟਰਫੇਰੈਂਸ ਕਰਨਗੇ, ਬੜੀਆਂ ਤਾਕਤਾਂ, ਸਿੱਖ ਸੰਗਤ ਉਹਨਾਂ ਨੂੰ ਨਕਾਰ ਕੇ ਪਰੇ ਸੁੱਟੂਗੀ। ਦਾਦੂਵਾਲ ਤੇ ਸਾਰੇ ਜਿਹੜੇ ਹਾਰੇ ਆ, ਏਜੰਸੀਆਂ ਦੇ ਬੰਦੇ ਆ, ਉਹਨਾਂ ਨੇ punjab 'ਚ ਵੀ ਗੰਦ ਪਾਇਆ ਤੇ ਹਰਿਆਣੇ 'ਚ ਵੀ। ਆਹ ਦਾਦੂਵਾਲ ਹੈ ਤੇ ਜਿਹੜੇ ਆ ਲੋਕ ਹੈ ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਅਲੱਗ ਕਰਾਇਆ, ਦੇਖੋ ਆਪ ਹਾਰ ਗਈ। ਸੋ ਇਹ ਕਲੀਅਰ ਮੈਸੇਜ ਹੈ ਆ ਤਾਕਤਾਂ ਨੂੰ ਕਿ ਤੁਸੀਂ ਕਿਸੇ ਦੇ ਧਰਮ ਦੇ ਵਿੱਚ ਇੰਟਰਫੇਅਰ ਨਾ ਕਰੋ, ਉਸ ਧਰਮ ਦੇ ਲੋਕ ਹੀ ਫੈਸਲਾ ਕਰਨ ਆਪਣੇ ਧਰਮ ਦੀ, ਗੁਰੂ ਘਰਾਂ ਦੀ ਦੇਖਭਾਲ ਕਿਵੇਂ ਕਰਨੀ ਹੈ। ਜਿਹੜੇ ਆ ਤਾਕਤਾਂ ਲੱਗੀਆਂ, ਉਸ ਕਰਕੇ ਸਿੱਖ ਸੰਗਤ ਨੇ ਉਹਨਾਂ ਨੂੰ ਕਰੇ।